ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਗੋਦੀ ਮੀਡਿਆ ਨੇ ਇਹਨਾਂ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਹੜਕੰਪ ਮਚਾਇਆ ਹੋਇਆ ਹੈ, ਕਿਸ ਤਰ੍ਹਾਂ ਮਿਊਜ਼ਿਕ ਲਾ ਲਾ ਕੇ ਇਹ ਲੋਕ ਜਿਹੜੇ ਨੇ ਬਹੁਤ ਵੱਡੀਆਂ ਖਬਰਾਂ ਬਣਾਉਂਦੇ ਨੇ, ਪਰ ਇਹੋ ਜਿਹਾ ਕੁਝ ਨਹੀਂ ਹੈ, ਕੁਝ ਨਹੀਂ ਹੈ। ਮਤਲਬ ਮੈਂ ਇੱਥੇ ਦੇਖਿਆ ਹੈ ਕਿ ਗੋਦੀ ਮੀਡਿਆ ਦੀ ਗੱਲ ਜਿਹੜੀ ਹੈ ਉਹਨਾਂ ਤੋਂ ਹੁਣ ਲੋਕ ਬਿਲਕੁਲ ਫੇਥ ਨਹੀਂ ਕਰ ਰਹੇ। ਉਹ ਇੱਕ ਦੂਜੇ ਨੂੰ ਦੱਸ ਰਹੇ ਨੇ ਕਿ ਗੋਦੀ ਮੀਡਿਆ ਇਸ ਤਰ੍ਹਾਂ ਦੀਆਂ ਝੂਠੀਆਂ ਖਬਰਾਂ ਫੈਲਾਉਣ ਤੋਂ ਬਾਜ਼ ਆਵੇ, ਬਾਜ਼ ਆਵੇ ਗੋਦੀ ਮੀਡਿਆ। ਮਤਲਬ ਮੈਂ ਦੇਖਿਆ ਗੋਦੀ ਮੀਡਿਆ ਕੋਲ ਇੱਕੋ ਹੀ ਖਬਰ ਹੁੰਦੀ ਹੈ, ਉਸ ਦੇ ਵਿੱਚ ਟੈਕਸਟ ਬਦਲ ਬਦਲ ਕੇ, ਮਿਊਜ਼ਿਕ ਲਾ ਲਾ ਕੇ ਲੋਕ ਲੋਕ ਜਿਹੜੇ ਜਿਹੜੇ ਲੋਕ ਦੇਖਦੇ ਆ ਇਹਨਾਂ ਇਹਨਾਂ ਗੋਦੀ ਮੀਡਿਆ ਵਾਲਿਆਂ ਨੂੰ, ਉਹ ਦੇਖ ਦੇਖ ਕੇ ਪਰੇਸ਼ਾਨ ਹੁੰਦੇ ਰਹਿੰਦੇ ਆ। ਹੁਣ ਮੈਂ ਕੱਲ ਖਬਰ ਦੇਖ ਰਿਹਾ ਸੀ, ਚਾਈਨਾ ਦੇ ਨਾਲ ਰਿਲੇਟਡ ਖਬਰ ਹੈ। ਭਾਈ, ਚਾਈਨਾ ਦੇ ਨਾਲ ਰਿਲੇਟਡ ਤੁਸੀਂ ਇਸ ਤਰ੍ਹਾਂ ਦੀ ਸ਼ਬਦਾਵਲੀ ਦਾ ਕਿਉਂ ਇਸਤੇਮਾਲ ਕਰ ਰਹੇ ਹੋ? ਕਿਉਂ ਤੁਸੀਂ ਲੋਕਾਂ ਨੂੰ ਭੜਕਾ ਰਹੇ ਹੋ? ਕਿਉਂ ਤੁਸੀਂ ਇੰਨੀ ਕੁ ਲਾਈਨ ਹੁੰਦੀ ਹੈ, ਹਾਲਾਂਕਿ ਉਹ ਲਾਈਨ ਜਿਹੜੀ ਹੈ ਜਿਹੜੇ ਕਿ ਬਕਾਇਦਾ ਤੌਰ ਤੇ ਜਿਨ੍ਹਾਂ ਨੇ ਆ ਕੇ ਪ੍ਰੈਸ ਦੇ ਵਿੱਚ ਗੱਲਬਾਤ ਕਰਨੀ ਹੈ ਕਿ ਕਿੰਨਾ ਅਟੈਕ ਹੋਇਆ, ਕਿੱਥੇ ਕਿੱਥੇ ਅਟੈਕ ਹੋਇਆ, ਉਹਨਾਂ ਦੇ ਦੱਸਣ ਤੋਂ ਪਹਿਲਾਂ ਗੋਦੀ ਮੀਡਿਆ ਦੇ ਕੋਲ ਜਿਹੜੀ ਹੈ ਇਹ ਖਬਰਾਂ ਪਹੁੰਚ ਜਾਂਦੀਆਂ ਨੇ। ਬੜੇ ਦੁੱਖ ਦੀ ਗੱਲ ਹੈ, ਸ਼ਰਮ ਆਉਂਦੀ ਹੈ ਇਹਨਾਂ ਲੋਕਾਂ ਦੇ ਉੱਪਰ ਜਦੋਂ ਕਿ ਸਟੂਡੀਓ ਦੇ ਵਿੱਚ ਦੌੜੇ ਭੱਜੇ ਨਜ਼ਰ ਆ ਰਹੇ ਨੇ, ਪਤਾ ਨਹੀਂ ਕਿਸ ਕਿਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਕਰ ਰਹੇ ਨੇ। ਸੋ ਗੋਦੀ ਮੀਡਿਆ ਇਹਨਾਂ ਦਿਨਾਂ ਦੇ ਵਿੱਚ ਬਹੁਤ ਵੱਡੀ ਗਲਤੀ ਕਰ ਰਿਹਾ। ਇਹਨਾਂ ਨੂੰ ਕਦੇ ਵੀ ਕਦੇ ਵੀ ਭਾਰਤ ਦੇਸ਼ ਜਿਹੜਾ ਹੈ ਉਹ ਮਾਫ ਨਹੀਂ ਕਰੇਗਾ, ਨਾ ਭਾਰਤ ਦੇ ਲੋਕ ਮਾਫ ਕਰਨਗੇ। ਗੋਦੀ ਮੀਡਿਆ ਦਾ ਕੀ ਹੈ ਕਿ ਮਤਲਬ ਇੱਕ ਖਬਰ ਹੁਣ ਅੱਜ ਤੋਂ ਤੁਸੀਂ ਦੇਖੋ ਬਾਈ ਦੇ ਵਿੱਚ ਅਟੈਕ ਹੋਇਆ, ਪੂਰਾ ਭਾਰਤ ਉਹਨਾਂ ਦੇ ਦੁੱਖ ਦੀ ਇਸ ਘੜੀ ਦੇ ਵਿੱਚ ਨਾਲ ਸੀ, ਉਸ ਚੀਜ਼ ਨੂੰ ਅੱਜ ਵੀ ਲੈ ਲੈ ਕੇ ਗੱਲਬਾਤ ਕਰ ਰਿਹਾ ਹੈ। ਅੱਜ ਵੀ ਉਸ ਨੂੰ ਪਤਾ ਨਹੀਂ ਕਿੱਥੋਂ ਕਿੱਥੋਂ ਕੀ ਕੀ ਕਰੀ ਜਾ ਰਿਹਾ ਹੈ, ਜਦਕਿ ਜਦੋਂ ਰਿਐਲਿਟੀ ਦਾ ਪਤਾ ਲੱਗਦਾ ਹੈ ਤੇ ਉਸ ਵੇਲੇ ਗੋਦੀ ਮੀਡਿਆ ਕਿਤੇ ਵੀ ਨਜ਼ਰ ਨਹੀਂ ਆ ਰਿਹਾ ਹੁੰਦਾ। ਸੋ ਇਸ ਕਰਕੇ ਰੱਖਿਆ ਮੰਤਰੀ ਨੇ ਵੀ ਇਹ ਗੱਲ ਕਹਿਤੀ ਹੈ ਕਿ ਭਾਈ ਸੂਤਰਾਂ ਦੇ ਹਵਾਲੇ ਤੋਂ ਛੱਡ ਦਿਓ ਖਬਰਾਂ ਕਰਨੀਆਂ, ਇਹ ਸੂਤਰ ਤੁਹਾਨੂੰ ਗਲਤ ਦੇ ਰਹੇ ਨੇ, ਪਤਾ ਨਹੀਂ ਉਹ ਕਿਹੜੇ ਸੂਤਰ ਨੇ ਜੋ ਤੁਹਾਨੂੰ ਇਸ ਤਰ੍ਹਾਂ ਦੀਆਂ ਨਿਕੰਮੀਆਂ ਖਬਰਾਂ ਦੇ ਰਹੇ ਨੇ। ਅਜੇ ਤੱਕ ਇਹੀ ਨਹੀਂ ਪਤਾ ਲੱਗਾ ਕਿ ਉਹ ਕਿਹੜੇ ਸੂਤਰ ਨੇ, ਕਿੱਥੇ ਰਹਿੰਦੇ ਨੇ ਔਰ ਕਿਹੜੇ ਲੋਕ ਨੇ ਉਹ। ਸੂਤਰਾਂ ਦੇ ਹਵਾਲੇ ਤੋਂ ਬਹੁਤ ਵੱਡੀ ਖਬਰ ਆ ਰਹੀ ਹੈ। ਸੋ ਰੱਖਿਆ ਮੰਤਰੀ ਨੇ ਵੀ ਇਹ ਬਿਲਕੁਲ ਕਹਿਤਾ ਕਿ ਸੂਤਰਾਂ ਦੇ ਹਵਾਲੇ ਤੋਂ ਆ ਰਹੀ ਖਬਰ ਨੂੰ ਬਿਲਕੁਲ ਨਾ ਲਾਓ, ਜਿੰਨਾ ਚਿਰ ਬਕਾਇਦਾ ਤੌਰ ਤੇ ਜਿਹੜੇ ਅਥੋਰਾਈਜ਼ ਨੇ, ਜਿਹੜਾ ਜਿਨ੍ਹਾਂ ਨੂੰ ਅਧਿਕਾਰ ਦਿੱਤਾ ਗਿਆ ਹੈ ਕਿ ਤੁਸੀਂ ਜੋ ਵੀ ਕਾਰਵਾਈ ਹੋ ਰਹੀ ਹੈ ਉਸ ਨੂੰ ਮੱਦੇਨਜ਼ਰ ਰੱਖਦਿਆਂ ਪ੍ਰੈਸ ਦੇ ਵਿੱਚ ਗੱਲਬਾਤ ਕਰੋ, ਉਸ ਤੋਂ ਬਾਅਦ ਖਬਰ ਲਾਓ। ਮੈਂ ਰਵੀਸ਼ ਕੁਮਾਰ ਜੀ ਦੀਆਂ ਖਬਰਾਂ ਬਹੁਤ ਸੁਣਦਾ ਕਿਉਂਕਿ ਉਹ ਹਮੇਸ਼ਾ ਵਾਸਤੇ ਓਨੀ ਗੱਲ ਕਰਦੇ ਆ ਜਿੰਨੀ ਦਰੁਸਤ ਹੁੰਦੀ ਹੈ, ਔਰ ਗੱਲ ਕਰਨੀ ਵੀ ਓਨੀ ਚਾਹੀਦੀ ਹੈ, ਕਿਉਂਕਿ ਮੀਡੀਆ ਦਾ ਸਾਡੇ ਸਮਾਜ ਦੇ ਵਿੱਚ ਬਹੁਤ ਵੱਡਾ ਰੁਤਬਾ ਹੈ। ਮੀਡੀਆ ਦੀ ਜ਼ੁਬਾਨ ਚੋਂ ਨਿਕਲਿਆ ਇੱਕ ਸ਼ਬਦ ਜਿਹੜਾ ਹੈ ਉਹ ਤਾਰੀਖ ਬਣ ਜਾਂਦਾ ਹੈ। ਸੋ ਇਸ ਕਰਕੇ ਦੋਸਤੋ ਗੋਦੀ ਮੀਡੀਆ ਨੂੰ ਚਾਹੀਦਾ ਹੈ ਕਿ ਉਹ ਫੂਕ ਫੂਕ ਕੇ ਕਦਮ ਰੱਖੇ ਔਰ ਝੂਠੀ ਖਬਰ ਜਿਹੜੀ ਹੈ ਬਿਲਕੁਲ ਨਾ ਦਿਖਾਏ। ਪਤਾ ਨਹੀਂ ਕਿਸ ਨੂੰ ਖੁਸ਼ ਕਰਨਾ ਚਾਹੁੰਦੇ ਨੇ। ਚਾਰ ਪੰਜ ਐਂਕਰ ਹੈ ਜਿਨ੍ਹਾਂ ਨੂੰ ਲੋਕ ਸ਼ਰੇਆਮ ਉਹਨਾਂ ਦੀ ਕਹਿ ਸਕਦੇ ਕਿ ਮਿੱਟੀ ਪਲੀਤ ਕਰ ਰਹੇ ਨੇ। ਉਹ ਇੰਨੇ ਬੇਸ਼ਰਮ ਹੈ ਕਿ ਮਤਲਬ ਉਹ ਗੋਦੀ ਜਾਣੀ ਕਿ ਆਪਣੀਆਂ ਡਿਊਟੀਆਂ ਜਿਹੜੀਆਂ ਭੁਗਤਾਉਣ ਤੋਂ ਬਾਜ਼ ਨਹੀਂ ਆਉਂਦੇ। ਹੁਣ ਤੁਸੀਂ ਦੇਖੋ, ਹਾਲਾਤ ਇੰਨੇ ਕਮਜ਼ੋਰ ਹੋਏ ਪਏ ਨੇ, ਇੰਨੇ ਜ਼ਿਆਦਾ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ ਕਿ ਪਾਕਿਸਤਾਨ ਜਿਹੜਾ ਹੈ, ਇਸ ਸਮੇਂ ਅਟੈਕ ਤੇ ਅਟੈਕ ਹੋ ਰਹੇ ਨੇ। ਪਾਕਿਸਤਾਨ ਵੀ ਜਵਾਬੀ ਕਾਰਵਾਈ ਕਰਦਾ ਹੈ, ਕਿਉਂਕਿ ਪਾਕਿਸਤਾਨ ਵੀ ਇੱਕ ਮੁਲਕ ਹੈ, ਉਹ ਵੀ ਜਵਾਬੀ ਕਾਰਵਾਈ ਕਰੇਗਾ। ਲੇਕਿਨ ਗੋਦੀ ਮੀਡਿਆ ਜਿਹੜਾ ਹੈ, ਉਹ ਬਹੁਤ ਵੱਡੀਆਂ ਵੱਡੀਆਂ ਮਿਊਜ਼ਿਕ ਇਫੈਕਟ ਲਾ ਲਾ ਕੇ ਮਤਲਬ ਉਸ ਨੂੰ ਇੰਨੀ ਵੱਡੀ ਖਬਰ ਬਣਾਉਂਦਾ ਹੈ ਕਿ ਆਮ ਲੋਕ ਜਿਹੜੇ ਨੇ ਆਮ ਲੋਕ ਨੇ ਉਹਨਾਂ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੁੰਦੇ ਨੇ। ਸੋ ਇਸ ਕਰਕੇ ਗੋਦੀ ਮੀਡਿਆ ਨੂੰ ਮੈਂ ਇਸ ਪਲੇਟਫਾਰਮ ਦੇ ਜ਼ਰੀਏ ਇਹੀ ਕਹਿਣਾ ਚਾਹਨਾ ਕਿ ਜਿਹੜੀ ਖਬਰ ਠੋਸ ਹੈ, ਸਬੂਤਾਂ ਦੇ ਆਧਾਰ ਤੇ ਹੈ, ਉਸ ਖਬਰ ਨੂੰ ਲਾਓ, ਤੁਹਾਡੀ ਖਬਰ ਦਾ ਜ਼ਿਆਦਾ ਇੰਪੈਕਟ ਪਏਗਾ। ਇਹ ਝੂਠੀਆਂ ਖਬਰਾਂ, ਹੁਣ ਜਦੋਂ ਤੁਸੀਂ ਬੋਲ ਰਹੇ ਆ, ਸਾਨੂੰ ਉਦੋਂ ਪਤਾ ਲੱਗ ਜਾਂਦਾ ਵੀ ਤੁਸੀਂ ਝੂਠ ਬੋਲ ਰਹੇ ਆ। ਸਾਨੂੰ ਉਸੇ ਤਰ੍ਹਾਂ ਹੀ ਪਤਾ ਲੱਗ ਜਾਂਦਾ ਵੀ ਗੱਲਬਾਤ ਕੁਝ ਨਹੀਂ ਹੈ, ਸੂਤਰਾਂ ਦੇ ਹਵਾਲੇ ਤੋਂ ਆਹ ਹੋ ਗਿਆ, ਸੂਤਰਾਂ ਦੇ ਹਵਾਲੇ ਤੋਂ ਆਹ ਹੋ ਗਿਆ। ਫਿਰ ਸੂਤਰਾਂ ਦੀ ਗੱਲ ਮੰਨ ਲਓ ਤੁਸੀਂ, ਜਿਹੜੇ ਆਫੀਸਰ ਆਪਾਂ ਉੱਥੇ ਬਿਠਾਏ ਹੋਏ ਨੇ ਤਿੰਨ ਚਾਰ, ਜਿਨ੍ਹਾਂ ਵਿੱਚ ਦੋ ਮੈਡਮਾਂ ਨੇ, ਇੱਕ ਸਾਡੇ ਜੈਂਟਸ ਨੇ, ਉਹਨਾਂ ਦੀ ਗੱਲ ਤੇ ਫਿਰ ਕਾਹਨੂੰ ਫੇਟ ਕਰਦੇ, ਸੂਤਰਾਂ ਦੀਆਂ ਗੱਲਾਂ ਤੇ ਕਰੀ ਚਲੋ। ਸੋ ਇਸ ਕਰਕੇ ਗੋਦੀ ਮੀਡੀਆ ਨੂੰ ਇਹਤਿਆਤ ਵਰਤਣਾ ਚਾਹੀਦਾ, ਝੂਠੀਆਂ ਖਬਰਾਂ ਨਹੀਂ ਫੈਲਾਉਣੀਆਂ ਚਾਹੀਦੀਆਂ, ਕਿਉਂਕਿ ਤੁਹਾਡੀ ਝੂਠੀ ਖਬਰ ਜਿਹੜੀ ਹੈ ਉਹ ਇੱਕ ਤਾਰੀਖ ਨਾ ਬਣ ਜਾਵੇ। ਆਉਣ ਵਾਲੇ ਸਮੇਂ ਵਿੱਚ ਭਾਰਤ ਨੂੰ ਨਾ ਹੈ ਤੁਹਾਡੀਆਂ ਝੂਠੀਆਂ ਖਬਰਾਂ ਦਾ ਕਿਤੇ ਨੁਕਸਾਨ ਹੋ ਜਾਵੇ। ਜੁੜੇ ਰਹੋ POSU-NAMA ਚੈਨਲ ਦੇ ਨਾਲ।